ਪੰਜਾਬ ਸਰਕਾਰ ਦੇ ਵੱਲੋਂ ਸੂਬੇ ਦੇ ਹੈੱਡਮਾਸਟਰਾਂ ਅਤੇ ਅਧਿਆਪਕਾਂ ਨੂੰ ਮੌਜੂਦਾ ਸਮਿਆਂ ਦੀਆਂ ਉੱਤਮ ਤਕਨੀਕਾਂ ਤੋਂ ਜਾਣੂ ਕਰਵਾਉਣ ਦੇ ਲਈ ਦੇਸ਼ ਅਤੇ ਵਿਦੇਸ਼ਾਂ 'ਚ ਸਿਖਲਾਈ ਦਵਾਈ ਜਾ ਰਹੀ ਹੈ। ਪੰਜਾਬ ਸਰਕਾਰ ਦੇ ਵੱਲੋਂ ਹੁਣ ਤੱਕ 234 ਪ੍ਰਿੰਸੀਪਲਾਂ ਦੇ 7 ਬੈਚ ਸਿੰਗਾਪੁਰ, 152 ਹੈੱਡਮਾਸਟਰਾਂ ਦੇ 3 ਬੈਚ IIM Ahmedabad ਅਤੇ 144 ਪ੍ਰਾਇਮਰੀ ਕੇਡਰ ਅਧਿਆਪਕਾਂ ਦੇ 2 ਬੈਚ ਫਿਨਲੈਂਡ ਭੇਜੇ ਗਏ ਹਨ। ਇਸ ਸਿਖਲਾਈ ਦਾ ਉਦੇਸ਼ ਵਿਦਿਆਰਥੀਆਂ ਨੂੰ ਸਿੱਖਿਆ ਪ੍ਰਦਾਨ ਕਰਨ ਦੇ ਲਈ ਅਧਿਆਪਕਾਂ ਦੇ ਪੇਸ਼ੇਵਰ ਹੁਨਰ ਨੂੰ ਵਧਾਉਣਾ ਹੈ।
ਇਹ ਤੋਂ ਪਹਿਲਾਂ 250 ਤੋਂ ਉੱਪਰ ਸਾਡੇ ਪ੍ਰਿੰਸੀਪਲ ਤੇ ਹੈਡਮਾਸਟਰ ਜਾ ਚੁੱਕੇ ਨੇ। ਉਹਨਾਂ ਦਾ ਜਿਹੜਾ ਤਜਰਬਾ ਹੈ, ਐਕਸਪੀਰੀਅੰਸ, ਉਹ ਬਹੁਤ ਜ਼ਿਆਦਾ ਕੰਮ ਆ ਰਿਹਾ ਸਕੂਲਾਂ ਦੇ ਵਿੱਚ।
ਰਣਧੀਰ ਸਿੰਘ, ਸਰਪੰਚ ਬਠੋਈ ਖੁਰਦ ਜੀ।
ਤੁਹਾਡੇ ਪਿੰਡਾਂ 'ਚ ਸਰਕਾਰ ਨੇ ਜਿਹੜੇ SC ਭਾਈਚਾਰੇ ਕੇ ਲੋਕ ਥੇ, ਜਿਹੜੇ ਕਾਰਪੋਰੇਸ਼ਨ ਦੇ ਕਰਜ਼ੇ लिए थे, ਮਾਫ ਹੋਏ, क्या ਕਹੋਗੇ ਸਰਕਾਰ ਕੇ ਬਾਰੇ?
ਹਾਂਜੀ, ਬਹੁਤ ਧੰਨਵਾਦ ਜੀ ਸਰਕਾਰ ਦਾ, ਬਹੁਤ ਵਧੀਆ ਕੰਮ ਕੀਤਾ ਹੈ। ਬਹੁਤ ਸਾਡੇ ਘੱਟੋ ਘੱਟ ਮੇਰਾ ਖਿਆਲ 5-6 ਲੱਖ ਰੁਪਏ ਮਾਫ ਹੋਇਆ। ਰਾਮ ਸਿੰਘ, ਗੁਰਨਾਮ ਸਿੰਘ, ਗੋਬਿੰਦ ਜੀ, ਹਰਿੰਦਰ ਜੀ, ਸੁੱਖਾ ਜੀ, ਬਹੁਤ ਵਧੀਆ ਕੰਮ ਕੀਤਾ ਸਰਕਾਰ ਨੇ, ਜਿਹੜਾ ਪੈਸਾ ਨਹੀਂ ਭਰ ਸਕਦੇ ਸੀ। ਬਹੁਤ ਵੱਡੀ ਗੱਲ ਹੈ ਜੀ, ਬਹੁਤ ਵਧੀਆ ਆਮ ਆਦਮੀ ਪਾਰਟੀ ਨੇ।
ਸਰ, ਅੱਜ ਜਿਹੜੀ ਕਰਜ਼ੇ ਮਾਫੀ ਹੋਈ ਹੈ, ਕਿਹਨਾਂ ਲੋਕਾਂ ਦੀ ਸਰਕਾਰ ਨੇ ਮਾਫ ਕਰੇ ਹੈ? ਪੰਜਾਬ ਦੇ ਵਿੱਚ ਕਿੰਨੇ ਕੁ ਲੋਕ ਹੋਣੇ ਜਿਹੜੇ ਸਰਕਾਰ ਪਹਿਲਾਂ ਤਾਂ ਕਦੀ ਹੋਏ ਨਹੀਂ ਇਸ ਤਰ੍ਹਾਂ?
ਇਹ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਔਰ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਸਾਹਿਬ ਦਾ ਔਰ ਸਾਡੇ ਫਾਈਨਾਂਸ ਮਿਨਿਸਟਰ ਹਰਪਾਲ ਚੀਮਾ ਜੀ ਦਾ, ਜਿਨ੍ਹਾਂ ਨੇ SC ਪਰਿਵਾਰਾਂ ਦੀ ਜਿਹੜੀ ਔਖੇ ਸਮੇਂ ਦੇ ਵਿੱਚ ਬਾਂਹ ਫੜੀ ਹੈ। ਔਰ ਇਹ 68 ਕਰੋੜ ਦੇ ਕਰੀਬ ਅਮਾਉਂਟ ਹੈ ਜਿਹੜੀ ਪੰਜਾਬ ਦੀ, ਉਹ ਮਾਫ ਸਰਕਾਰ ਵੱਲੋਂ ਕੀਤੀ ਗਈ ਹੈ। ਔਰ 4700 ਦੇ ਕਰੀਬ ਜਿਹੜੇ ਪੰਜਾਬ ਦੇ SC ਪਰਿਵਾਰਾਂ ਦੇ ਜੀ ਨੇ ਜਿਨ੍ਹਾਂ ਦਾ ਇਹ ਕਰਜ਼ਾ ਮਾਫ ਹੋਇਆ। ਔਰ ਜੇ ਮੈਂ ਹਲਕੇ ਸਮਾਣੇ ਦੀ ਗੱਲ ਕਰਾਂ ਤਾਂ 86 ਪਰਿਵਾਰ ਨੇ ਜਿਨ੍ਹਾਂ ਦਾ 1 ਕਰੋੜ 36 ਲੱਖ ਦੇ ਕਰੀਬ ਅਮਾਉਂਟ ਉਹ ਜਿਹੜੀ ਬਣਦੀ ਆ, ਜਿਹੜੇ ਹਲਕੇ ਸਮਾਣੇ ਦੇ 86 ਪਰਿਵਾਰ ਨੇ ਜਿਨ੍ਹਾਂ ਨੂੰ ਇਹਦਾ ਲਾਭ ਹੋਣਾ। ਔਰ ਅੱਜ ਸਮਾਣਾ ਵਿਖੇ ਅਸੀਂ ਪਹੁੰਚਿਆ ਔਰ ਉਹਨਾਂ ਪਰਿਵਾਰਾਂ ਨੂੰ Certificate ਵੰਡੇ ਗਏ ਨੇ ਜਿਨ੍ਹਾਂ ਦਾ ਕਰਜ਼ਾ ਜਿਹੜਾ ਮਾਫ ਕੀਤਾ ਗਿਆ।
ਕਿਨ ਹਾਲਾਤਾਂ 'ਚ ਬੰਦਾ ਕਰਜ਼ਾ ਲੈਂਦਾ ਹੈ, ਇਹ ਮਾਫੀ ਹੋਈ ਹੈ ਸਰਕਾਰ ਦੀ, ਕਿਆ ਕਹੋਗੇ?
ਨਹੀਂ ਦੇਖੋ, ਕਈ ਵਾਰੀ ਔਖ ਸੌਖ ਆ ਜਾਂਦੀ ਆ ਕਿ ਕਈ ਵਾਰੀ ਪ੍ਰੋਬਲਮ ਆ ਜਾਂਦੀ ਆ ਪਰਿਵਾਰਾਂ ਦੇ ਵਿੱਚ, ਕਿਸੇ ਦਾ ਕੋਈ ਹੱਥ ਵੱਢ ਗਿਆ ਜਾਂ ਕੋਈ ਪੈਰ ਵੱਢ ਗਿਆ, ਉਹਨਾਂ ਨੂੰ ਇਹੋ ਜਿਹੇ ਕਾਰਨ ਕਰਕੇ ਜਿਹੜਾ ਪੈਸਾ ਬੈਂਕਾਂ 'ਚ ਭਰਨਾ ਹੁੰਦਾ ਉਹ ਦੂਜੇ ਪਾਸੇ ਮੈਡੀਕਲ ਜਾਂ ਹੋਰ ਪਾਸੇ ਲਾਉਣਾ ਪੈ ਜਾਂਦਾ। ਸੋ ਇਸ ਕਰਕੇ ਉਹ ਪਰਿਵਾਰ ਜਿਹੜੇ ਕਿਸੇ ਕਾਰਨ ਕਰਕੇ ਜਿਹੜੇ ਪੈਸੇ ਭਰ ਨਹੀਂ ਸਕੇ, ਉਹਨਾਂ ਨੂੰ ਮੈਨੂੰ ਲੱਗਦਾ ਬਹੁਤ ਵੱਡਾ ਫਾਇਦਾ ਹੈ ਜਿਹੜਾ ਇਹ ਪੰਜਾਬ ਸਰਕਾਰ ਵੱਲੋਂ ਜਿਹੜਾ ਫੈਸਲਾ ਲਿਆ ਗਿਆ, ਉਹਦੇ ਨਾਲ ਜਿਹੜਾ ਫਾਇਦਾ ਹੋਣਾ।
ਪੰਜਾਬ ਸਰਕਾਰ ਵੱਲੋਂ ਸੂਬੇ ਦੇ ਵਿੱਚ ਜਿਹੜੇ SC ਭਾਈਚਾਰੇ ਕੇ ਲੋਕ ਹੈ, ਜਿਨ੍ਹਾਂ ਨੇ ਕਰਜ਼ੇ ਲਏ ਹੋਏ ਸੀ, ਉਹਨਾਂ ਦੇ ਕਰਜ਼ੇ ਮਾਫ ਕੀਤੇ ਹੈ। 68 ਕਰੋੜ ਦੇ ਕਰੀਬ ਜਿਹੜਾ ਕਰਜ਼ਾ ਹੈ, ਸੂਬੇ ਭਰ ਦੇ ਵਿੱਚ 4700 ਲੋਕਾਂ ਦਾ ਕਰਜ਼ਾ ਮਾਫ ਕੀਤਾ ਗਿਆ ਹੈ, ਜਿਸ ਦੇ ਨਾਲ ਬੜੀ ਰਾਹਤ ਹੈ ਇਸ ਤਬਕੇ ਦੇ ਲੋਕਾਂ ਨੂੰ। ਔਰ ਸਮਾਣਾ ਦੇ ਵਿੱਚ ਵੀ ਅੱਜ ਵਿਧਾਇਕ ਸਮਾਣਾ ਦੇ ਸਾਬਕਾ ਮੰਤਰੀ ਚੇਤਨ ਸਿੰਘ ਜੌੜਾਮਾਜਰਾ ਵੱਲੋਂ ਇਸ ਤਬਕੇ ਦੇ ਜਿਹੜੇ ਜਿਹੜੇ ਕਰਜ਼ੇ ਮਾਫ ਹੈ, ਉਹਨਾਂ ਲੋਕਾਂ ਦੇ Certificate ਉਹਨਾਂ ਤਕਸੀਮ ਕੀਤੇ ਗਏ ਹੈ ਔਰ ਇਨ ਗਰੀਬਾਂ ਨੇ ਸਰਕਾਰ ਦਾ ਧੰਨਵਾਦ ਵੀ ਕੀਤਾ ਹੈ ਵੀ ਸਰਕਾਰ ਨੇ ਸਾਡੇ ਲਈ ਇਹ ਫਾਇਦੇ ਵਾਲਾ ਕਦਮ ਚੁੱਕਿਆ। ਪਿਛਲੀ ਸਰਕਾਰਾਂ ਨੇ ਕਿਸੇ ਨੇ ਵੀ ਇਸ ਤਬਕੇ ਦੇ ਲੋਕਾਂ ਦੀ ਸਾਰ ਨਹੀਂ ਲਈ ਔਰ ਇਸ ਸਰਕਾਰ ਨੇ ਇਹ ਜਿਹੜਾ ਕਰਜ਼ਾ ਮਾਫ ਕੀਤਾ, ਇਹਨਾਂ ਨੂੰ ਇਸ ਤੋਂ ਰਾਹਤ ਮਿਲੇਗੀ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Dainik Savera ਟੀਵੀ, ਸਮਾਣਾ।